ਓ ਵੱਡੇ ਵੀਰ ਨੇ ਸੱਜੀਆਂ ਬਾਹਵਾਂ, ਓ ਵੱਡੇ ਵੀਰ ਨੇ ਸੱਜੀਆਂ ਬਾਹਵਾਂ, ਓ ਰਹਿਣ ਜਿਉਂਦੀਆਂ ਸਭ ਦੀਆਂ ਮਾਵਾਂ, ਓ ਮਾਵਾਂ ਹੁੰਦੀਆਂ ਠੰਡੀਆਂ ਛਾਵਾਂ, ਸਾਡੇ ਵੀ ਸਿਰ ਛਾਂ ਹੁੰਦੀ ਸੀ। ਓ ਦਿਨ ਮੁੜ ਮੁੜ ਚੇਤੇ ਆਉਣ ਜਦੋਂ ਮੇਰੀ ਮਾਂ ਹੁੰਦੀ ਸੀ। ਓ ਦਿਨ ਮੁੜ ਮੁੜ ਚੇਤੇ ਆਉਣ ਜਦੋਂ ਮੇਰੀ ਮਾਂ ਹੁੰਦੀ ਸੀ। ਓ ਖੇਡਣ ਜਾਣਾ, ਘਰ ਨਾ ਆਉਣਾ, ਝਿੜਕਾਂ ਨਾਲ ਪਿਆਰ ਜਤਾਉਣਾ। ਓ ਗੋਦੀ ਵਿੱਚ ਬਿਠਾ ਕੇ ਮਾਂ ਨੇ ਦੁੱਧ ਮੱਖਣ ਦੇ ਨਾਲ ਰਜਾਉਣਾ। ਹੋ ਮੇਰੀ ਹਰ ਇੱਕ ਖੁਸ਼ੀ ਵਾਸਤੇ ਮਾਂ ਦੇ ਦਿਲੋਂ ਹਾਂ ਹੁੰਦੀ ਸੀ। ਹੋ ਦਿਨ ਮੁੜ ਮੁੜ ਚੇਤੇ ਆਉਣ ਜਦੋਂ ਮੇਰੀ ਮਾਂ ਹੁੰਦੀ ਸੀ। ਓ ਦਿਨ ਮੁੜ ਮੁੜ ਚੇਤੇ ਆਉਣ ਜਦੋਂ ਮੇਰੀ ਮਾਂ ਹੁੰਦੀ ਸੀ। ਹੋ ਪੜ੍ਹਨਾ ਤੁਰਨਾ ਉਹ ਸਿਖਾਇਆ, ਮੈਨੂੰ ਪੜ੍ਹਨ ਸਕੂਲੇ ਪਾਇਆ। ਓ ਕਿਸੇ ਨਾਲ ਨਹੀਂ ਝਗੜਾ ਕਰਨਾ, ਮਾਂ ਮੈਨੂੰ ਹੁੰਦੇ ਸਮਝਾਇਆ। ਓ ਦੇਣੀ ਦਿਲੋਂ ਦੁਆ ਦੇਣੀ, ਮੇਰੀ ਹਾਂ ਹੁੰਦੀ ਸੀ। ਓ ਦਿਨ ਮੁੜ ਮੁੜ ਚੇਤੇ ਆਉਣ ਜਦੋਂ ਮੇਰੀ ਮਾਂ ਹੁੰਦੀ ਸੀ। ਓ ਦਿਨ ਮੁੜ ਮੁੜ ਚੇਤੇ ਆਉਣ ਜਦੋਂ ਮੇਰੀ ਮਾਂ ਹੁੰਦੀ ਸੀ। ਓ ਦੁੱਖਾਂ ਦੀ ਝੁੱਲ ਗਈ ਹਨੇਰੀ, ਰੱਬ ਖੋਹ ਲਈ ਮਾਂ ਮੈਥੋਂ ਮੇਰੀ। ਆਓ ਕਾਈ ਨਾ ਉੜਦਿਆਂ ਜੱਟਾਂ ਵਿੱਚ ਮੈਂ ਹਰ ਪਲ ਜਾਵਾਂ ਅੱਥਰੂ ਕੇਰੀ। ਓ ਕਿਵੇਂ ਫੈਲਾਵਾਂ ਸਿਰ ਥੱਲੇ ਜਦ ਬਾਂਹ ਹੁੰਦੀ ਸੀ। ਦਿਨ ਮੁੜ ਮੁੜ ਚੇਤੇ ਆਉਣ ਜਦੋਂ ਮੇਰੀ ਮਾਂ ਹੁੰਦੀ ਸੀ। ਓ ਦਿਨ ਮੁੜ ਮੁੜ ਚੇਤੇ ਆਉਣ ਜਦੋਂ ਮੇਰੀ ਮਾਂ ਹੁੰਦੀ ਸੀ। ਓ ਦਿਨ ਮੁੜ ਮੁੜ ਚੇਤੇ ਆਉਣ।
ਵਾਹ।